ਐਸ਼ੋ ਆਰਾਮ ਸ਼ੁਰੂ ਕਰਤਾ ਉਹਨਾਂ ਨੇ। ਫਿਰ ਮਹਾਰਾਜ ਨੇ ਦੇਖੋ ਸਾਰੇ ਉਹ ਅਨੰਦਪੁਰ ਸਾਹਿਬ ਹੋ ਕੇ ਅੱਜ ਵੀ ਉਸ ਖੂਹ ਦੇ ਵਿੱਚੋਂ ਜਿੱਥੇ ਜਲ ਹੈ ਨਾ ਉਹ ਸੰਧਿਆਈ ਵਾਲਾ, ਉੱਥੋਂ ਤੇਲ ਕੱਢਿਆ। ਤੇ ਜਦੋਂ ਸੱਦੇ ਭੇਜੇ ਬਾਬਾ ਫੇਰੂ ਜੀ, ਇਹ ਉਦਾਸੀ ਸੰਪਰਦਾ ਦੇ ਬੜੇ ਮਹਾਤਮਾ ਉੱਚ ਕੋਟੀ ਦੇ ਹੋਏ, ਬਨਖੰਡੀ ਜੈਸੇ ਮਹਾਤਮਾ ਜਿਨ੍ਹਾਂ ਨੇ ਨੇਪਾਲ ਤੱਕ ਪ੍ਰਚਾਰ ਕੀਤਾ ਉਦਾਸੀ ਸੰਪਰਦਾ। ਉਹਨਾਂ ਦਾ ਜਿਹੜਾ ਦਾੜਾ ਸੀ ਨਾ, ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਜ਼ਿਕਰ ਆਉਂਦਾ, ਕਹਿੰਦੇ ਗੋਡਿਆਂ ਤੱਕ ਲੰਮਾ ਦਾੜਾ ਸੀ। ਸੇਵਾਦਾਰ ਭੇਜੇ ਮਹਾਰਾਜ ਨੇ, ਕਹਿੰਦੇ ਦਾੜੇ ਤੋਂ ਫੜ ਕੇ ਲੈ ਕੇ ਆਓ। ਸਾਨ੍ਹੋਂ ਕਮਾਈ ਵਾਲੇ ਜਦੋਂ ਕੋਲ ਗਏ, ਉਹਨਾਂ ਨੇ ਬਚਨ ਵੀ ਮੰਨਣਾ ਸੀ ਮਹਾਰਾਜ ਜੀ ਦਾ। ਨੇੜੇ ਜਾ ਕੇ ਕਹਿੰਦੇ, ਮਹਾਰਾਜ ਵੀ ਸਾਨੂੰ ਹੁਕਮ ਤਾਂ ਐਵੇਂ ਹੋਇਆ, ਪਰ ਆਪ ਜੀ ਦਾ ਪ੍ਰਭਾਵ ਸਤਿਕਾਰ ਮੁੱਖ ਰੱਖ ਕੇ ਅਸੀਂ। ਕਹਿੰਦੇ ਨਹੀਂ, ਜਿਵੇਂ ਭਾਈ ਗੁਰਦਾਸ ਨੂੰ ਕਿਹਾ ਸੀ ਨਾ, ਮੁਸ਼ਕਾਂ ਬੰਨ੍ਹ ਕੇ ਲੈ ਕੇ ਆਓ। ਉਹ ਕਹਿੰਦੇ ਜਿਵੇਂ ਹੁਕਮ ਹੈ ਗੁਰੂ ਦਾ ਉਵੇਂ ਕਰੋ, ਭਾਈ ਸਾਹਿਬ ਕਹਿੰਦੇ। ਉਹ ਕਹਿੰਦੇ ਮਹਾਰਾਜ ਆਪ ਜੀ, ਭਾਈ ਗੁਰਦਾਸ ਜੀ ਦਾ ਬੜਾ ਰੁਤਬਾ ਸੀ ਗੁਰੂ ਘਰ ਦੇ ਵਿੱਚ, ਜਿਹੜੇ ਮੋਢੀ ਸਿੱਖਾਂ ਵਿੱਚੋਂ ਆਉਂਦੇ ਸਨ। ਉਹ ਕਹਿੰਦੇ ਜੀ ਨਹੀਂ, ਅਸੀਂ ਨਹੀਂ। ਫਿਰ ਕਹਿੰਦੇ ਨਹੀਂ, ਨੇੜੇ ਜਾ ਕੇ ਬੰਨ੍ਹਾਂਗੇ। ਆ ਧਿਆਨ ਦਿਓ ਇੱਧਰ। ਉਹ ਫਿਰ ਕਹਿੰਦੇ ਨਹੀਂ, ਜਿਵੇਂ ਹੁਕਮ ਹੈ ਗੁਰੂ ਦਾ, ਕਹਿੰਦੇ ਦਾੜੇ ਤੋਂ ਫੜ ਕੇ ਲੈ ਕੇ ਜਾਓ। ਉਹ ਮਹਾਂਪੁਰਖ, ਉਹ ਵੀ ਇਸ ਸੰਪਰਦਾ ਦੇ ਵਿੱਚ ਹੋਏ ਆ, ਨਿਮਰਤਾ ਦੇ ਪੁੰਜ। ਤੇ ਉਹਨਾਂ ਦੀ ਹਜ਼ੂਰੀ ਵਿੱਚ ਨਰਾਇਣ ਦਾਸ ਜੀ, ਨਾਂ ਮੇਰੇ ਵਿਸਰਦਾ ਨਾ ਹੋਵੇ, ਜਿਹੜੇ ਲੰਗਰ ਵਾਸਤੇ ਲੱਕੜਾਂ ਲੈਣ ਗਏ, ਉਹਨਾਂ ਦੇ ਬਲਦਾਂ ਨੂੰ ਉਹ ਸ਼ੇਰ ਨੇ ਦਹਾੜ ਮਾਰੀ, ਭੱਜ ਗਏ, ਜਾਨਵਰ ਡਰ ਜਾਂਦਾ ਹੈ। ਉਹਨਾਂ ਨੇ ਕੀ ਕੀਤਾ, ਉਹ ਸ਼ੇਰ ਨੂੰ ਕੰਨ ਤੋਂ ਫੜ ਕੇ ਨਾਲ ਜੋੜ ਲਿਆ, ਕਹਿੰਦੇ ਆ ਜਾ ਹੁਣ ਤੂੰ ਲੱਗ, ਕੌਣ ਕਰ ਲੂ ਇਹ? ਤੇ ਕਮਾਈ ਵਾਲੇ ਮਹਾਂਪੁਰਖ ਇਸ ਸੰਪਰਦਾ ਦੇ ਵਿੱਚ ਪਹਿਲਾਂ ਵੀ ਜ਼ਿਕਰ ਕੀਤਾ, ਚਾਰ ਧੂਣੇ ਛੇ ਬਾਲੂ ਹਸਨਾ ਜੀ, ਅਲਮਸਤ ਜੀ ਜੈਸੇ, ਗੋਂਦਾ ਜੀ, ਫੂਲਸਾ, ਇਸ ਤਰ੍ਹਾਂ ਦੇ ਚਾਰ ਧੂਣੇ ਬਾਬਾ ਗੁਰਦਿੱਤਾ ਜੀਆਂ ਤੋਂ ਅੱਗੇ ਇਹ ਚਾਰ ਧੂਣੇ, ਇਹਨਾਂ ਦੀ ਕਥਾ ਵੀ ਆਉਂਦੀ ਹੈ। ਇਹ ਸਾਰਾ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਵਿੱਚ ਜ਼ਿਕਰ ਕੀਤਾ ਇਹਨਾਂ ਦਾ। ਸੋ ਇਹ ਉਹ ਸੰਪਰਦਾ ਹੈ, ਉਦਾਸੀ ਸੰਪਰਦਾ। ਸੋ ਜਿਨ੍ਹਾਂ ਦਾ ਆਪਾਂ ਆਗਮਨ ਮਨਾ ਰਹੇ ਹਾਂ, ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਨੇ ਦੇਖੋ ਕਿਵੇਂ ਕਿੰਨਾ ਲੰਮਾ ਸਮਾਂ, 62 ਸਾਲ ਤਾਂ ਉਹ ਜਿੱਥੇ ਗੁਰਦੁਆਰਾ ਬਾੜ ਸਾਹਿਬ ਹੈ ਉੱਥੇ ਰਹੇ ਆ। ਉੱਥੇ ਜਦੋਂ ਗਏ, ਉੱਥੇ ਜਿਹੜਾ ਜੋਗੀ ਸੀ ਪਹਿਲਾਂ ਹੀ ਉਹਦੇ ਮਨ ਵਿੱਚ ਆਇਆ ਵੀ ਇਹਨਾਂ ਨੇ ਆ ਕੇ ਜਿਵੇਂ ਇੱਥੇ ਮੇਰਾ ਜਿਹੜਾ ਰੋਟੀ ਪਾਣੀ ਦਾ ਚੱਲਦਾ, ਕਿਤੇ ਉਹ ਸੰਗਤ ਦਾ ਧਿਆਨ ਇੱਧਰ ਨੂੰ ਨਾ ਹੋ ਜਾਵੇ ਲੋਕਾਂ ਦਾ, ਨਗਰ ਵਾਲਿਆਂ ਦਾ। ਉਹਨਾਂ ਨੇ ਉਹਨਾਂ ਨੂੰ ਉੱਥੋਂ ਜਾਣ ਲਈ ਇਸ਼ਾਰਾ ਕੀਤਾ। ਇਸ਼ਾਰਾ ਕੀ ਕੀਤਾ? ਇੱਕ ਸੇਵਾਦਾਰ ਨੂੰ ਇੱਕ ਅੰਬ ਦੇ ਕੇ ਭੇਜਿਆ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਕੋਲ। ਤੇ ਜਦੋਂ ਗਿਆ ਉਹ, ਹੁਣ ਭਗਵਾਨ ਜੀ ਸਮਝ ਗਏ, ਜਾਣੀ ਜਾਣ ਸਨ। ਸਾਧੂ ਨੂੰ ਤਿੰਨ ਲੋਕ 14 ਭਵਨ ਜਿਵੇਂ ਹੱਥ ਤੇ ਔਲਾ ਪਿਆ ਹੋਵੇ ਐਉਂ ਦੀਂਹਦੇ ਆ। ਤ੍ਰਿਕਾਲਦਰਸ਼ੀ ਮਹਾਤਮਾ ਸਮਝ ਗਏ ਵੀ ਇਸ਼ਾਰਾ ਕੋਈ ਹੋਰ ਹੈ। ਮਹਾਰਾਜ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਇਹ ਤੇਰਾ ਅੰਬ ਇੱਕ ਹੈ, ਅਸੀਂ ਤਿੰਨ ਆ, ਦੋ ਹੋਰ ਲੈ ਕੇ ਆ। ਉਹਨੇ ਜਾ ਕੇ ਉਵੇਂ ਜ਼ਿਕਰ ਉਹ ਜੋਗੀ ਨੂੰ, ਸਾਧੂ ਨੂੰ ਦੱਸਿਆ, ਕਹਿੰਦੇ ਵੀ ਉਹ ਇਹਨਾਂ ਨੇ ਇਹ ਬਚਨ ਕਰਿਆ ਵੀ ਅਸੀਂ ਤਾਂ ਤਿੰਨ ਜਾਣੇ, ਅੰਬ ਤੇਰਾ ਇੱਕ ਹੈ। ਉਹ ਕਹਿਣ ਲੱਗੇ ਜੇ ਇੰਨੀ ਕਮਾਈ ਵਾਲੇ ਨੇ, ਬੰਦਗੀ ਵਾਲੇ ਨੇ, ਤਾਕਤ ਦੇ ਮਾਲਕ ਨੇ, ਤਾਂ ਹੋਰ ਬਣਾ ਲਓ, ਹੋਰ ਪੈਦਾ ਕਰ ਲਓ। ਫਿਰ ਮਹਾਰਾਜ ਜੀ ਨੇ ਕੀ ਕੀਤਾ, ਟਾਈਮ ਨੇੜੇ ਲੱਗ ਗਿਆ, ਮੁੱਕਦੀ ਗੱਲ ਕਰਾਂ, ਉਹਨਾਂ ਨੇ ਉਹਨੂੰ ਫੁੱਕੜ 'ਚ ਨਿਚੋੜ ਕੇ ਛਿੱਟਾ ਦੇਤਾ। ਸਾਰੀ ਅੰਬੇ ਅੰਬ ਉੱਥੇ, ਅੰਬਾਂ ਦਾ ਬਾਗ, ਜਿਹੜੀ ਗੁਠਲੀ ਸੀ ਉਹ ਗੱਡਤੀ। ਉਹਨੂੰ ਕਹਿੰਦੇ 12 ਮਹੀਨੇ 30 ਦਿਨ ਅੰਬ ਲੱਗਦੇ ਆ। ਗੁਰਦੁਆਰਾ ਬਾੜ ਸਾਹਿਬ ਉਹ ਅੱਜ ਵੀ ਦਰਖਤ ਖੜੇ ਨੇ ਅੰਬਾਂ ਦੇ। ਸੋ ਉਹ ਕਮਾਈਆਂ ਵਾਲੇ ਮਹਾਂਪੁਰਖ ਇੱਥੇ ਹੀ ਪੰਜਵੇਂ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਜੀ ਦਰਸ਼ਨ ਕਰਨ ਦੇ ਲਈ ਆਏ। ਤੇ ਸਾਧ ਸੰਗਤ, ਉਹਨਾਂ ਦਾ ਆਗਮਨ ਆਪਾਂ ਮਨਾ ਰਹੇ ਹਾਂ, ਜੋ ਉਹਨਾਂ ਦਾ ਸਾਨੂੰ ਸਮਝਾਉਣਾ ਸੀ, ਸਾਨੂੰ ਉਪਦੇਸ਼ ਸੀ, ਉਹਨੂੰ ਆਪਾਂ ਅੱਜ ਵੀ ਕਮਾ ਸਕਦੇ ਹਾਂ। ਉਦਾਸੀ ਦਾ ਮਤਲਬ ਉਪਰਾਮਤਾ ਹੁੰਦੀ ਹੈ। ਉਪਰਾਮਤਾ ਇਹ ਨਹੀਂ ਵੀ ਲੰਮੇ ਪਏ ਪਏ ਰਹੀਏ, ਕੰਮ ਛੱਡ ਦਈਏ ਘਰ ਦੇ, ਘਰ ਦੇ ਕੰਮ ਛੱਡ ਕੇ ਲੇਟ ਜਾਈਏ ਕੱਪੜਾ ਲੈ ਕੇ ਵੀ ਭਾਈ ਸਾਡੀ ਉਪਰਾਮਤਾ ਹੈ। ਨਹੀਂ, ਦੁਨੀਆ ਦੀ ਮੋਹ ਮਾਇਆ ਪਦਾਰਥਾਂ ਤੋਂ ਉੱਚੇ ਹੋ ਜਾਣਾ। ਰਜ ਰਜੋ ਤਮੋ ਸਤੋ ਤਿੰਨ ਜਿਹੜੇ ਮਾਇਆ ਹੈ, ਇਹ ਤੇਰੀ ਸਭ ਮਾਇਆ, ਇਹਨਾਂ ਤੋਂ ਉੱਚੇ ਹੋ ਕੇ ਸੰਸਾਰ ਵਿੱਚ ਵੀ ਵਿਚਰਨਾ।
ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਹੀ ਹੁੰਦਾ ਹੈ, ਜਿਉਂ ਜਿਉਂ ਚਿੱਕੜ ਵੱਧਦਾ ਉਹ ਵੀ ਉਹਦੀ ਟਾਹਣੀ ਲੰਮੀ ਹੋਈ ਜਾਂਦੀ ਹੈ, ਉਹ ਚਿੱਕੜ ਉਹਨੂੰ ਸਪਰਸ਼ ਨਹੀਂ ਕਰ ਸਕਦਾ, ਰਹਿੰਦਾ ਚਿੱਕੜ ਦੇ ਵਿੱਚ ਹੀ ਹੈ। ਐਵੇਂ ਜ਼ਿਕਰ ਜਿਹੜੇ ਗੁਰਮੁਖ ਨੇ, ਭਾਵੇਂ ਉਦਾਸੀ ਨੇ ਭਾਵੇਂ ਗ੍ਰਸਤੀ ਨੇ, ਉਹਨਾਂ ਨੇ ਵੀ ਸਾਧ ਸੰਗਤ ਸੰਸਾਰ ਦੀ ਮੋਹ ਮਾਇਆ ਜਿਹੜਾ ਚਿੱਕੜ ਹੈ, ਜਿਹਨੇ ਸੰਸਾਰ ਨੂੰ ਡੁਬੋ ਲਿਆ ਮਾਇਆ ਦੇ ਚਿੱਕੜ ਦੇ, ਮੋਹ ਦੇ ਚਿੱਕੜ ਨੂੰ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਐ। ਮੋਹ ਦਾ ਚਿੱਕੜ ਐਸਾ ਦਲਦਲ ਵਾਂਗੂ ਹੈ, ਜਿੰਨਾ ਕੋਈ ਉੱਪਰ ਨੂੰ ਨਿਕਲਦਾ ਉਨਾ ਹੀ ਵਿੱਚ ਨੂੰ ਜਾਈ ਜਾਂਦਾ। ਜਿੰਨਾ ਚਿਰ ਗੁਰੂ ਦੇ ਸ਼ਬਦ ਦੀ ਟੇਕ ਨਹੀਂ ਲੈਂਦਾ, ਆਸਰਾ ਨਹੀਂ ਲੈਂਦਾ, ਸ਼ਬਦ ਦੀ ਕਮਾਈ ਨਹੀਂ ਕਰਦਾ, ਮਹਾਂਪੁਰਖਾਂ ਦੇ ਬਚਨ ਨਹੀਂ ਮੰਨਦਾ, ਜੋ ਗੁਰਬਾਣੀ ਗੁਰੂ ਘਰ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਗੁਰਬਾਣੀ ਦਾ ਉਪਦੇਸ਼ ਹੈ, ਉਹਨੂੰ ਹਿਰਦੇ ਦੇ ਵਿੱਚ ਨਹੀਂ ਵਸਾਉਂਦਾ, ਓਨਾ ਚਿਰ ਮੋਹ ਦੇ ਚਿੱਕੜ ਤੋਂ ਉੱਠ ਨਹੀਂ ਸਕਦਾ। ਇਹ ਉਪਰਾਮਤਾ, ਇਸ ਨੂੰ ਉਦਾਸੀ ਕਿਹਾ। ਸੋ ਉਦਾਸੀ ਜੋ ਪਾਲੇ ਉਦਾਸ, ਉਪਰਾਮ ਹੋ ਜਾਣਾ ਸੰਸਾਰ ਤੋਂ, ਸੰਸਾਰ ਦੇ ਪਦਾਰਥਾਂ ਤੋਂ, ਰਹਿਣਾ ਸੰਸਾਰ ਦੇ ਵਿੱਚ ਹੀ, ਕਾਰ ਵਿਹਾਰ। ਜਿਵੇਂ ਭਗਤ ਜੀ ਦਾ ਬਚਨ ਆਉਂਦਾ, ਨਾਮਾ ਕਹਿ ਤਿਲੋਚਨਾ ਮੁਕਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਕੀਟ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਕਾਰ ਵਿਹਾਰ ਵੀ ਕਰ, ਤੈਨੂੰ ਘਰ ਛੱਡਣ ਨੂੰ ਵੀ ਨਹੀਂ ਕਿਹਾ, ਜੇ ਛੱਡਤਾ ਫਿਰ ਘਰ ਵੱਲ ਧਿਆਨ ਨਾ ਦੇ। ਕਬੀਰ ਜੋ ਗ੍ਰਿਹੁ ਕਰਹਿ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾਂ ਕੋ ਵੱਡੋ ਅਭਾਗ। ਜੇ ਗ੍ਰਸਤੀ ਹੋ ਗਿਆ ਤਾਂ ਗ੍ਰਸਤ ਧਰਮ ਦੇ ਜਿਹੜੇ ਨਾਲ ਕਾਨੂੰਨ ਅਸੂਲ ਦੱਸਦੀ ਹੈ ਬਾਣੀ। ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਇਹ ਗ੍ਰਸਤੀ ਦੇ ਅਸੂਲ ਬਾਣੀ ਪੜ੍ਹ ਕੇ ਦੇਖੋ, ਸਾਰਾ ਕੁਝ ਬਾਣੀ 'ਚ ਲਿਖਿਆ ਮਹਾਰਾਜ ਨੇ। ਗ੍ਰਸਤੀ ਕਿਹਨੂੰ ਕਿਹਾ? ਹਾਂ ਸਾਧ ਸੰਗਤ, ਜੇ ਗ੍ਰਸਤੀ ਬਣ ਗਿਆ ਤਾਂ ਜਿਹੜੇ ਤੇਰੇ ਪਰਿਵਾਰ ਦੇ ਸਿਧਾਂਤ ਨੇ, ਜੋ ਪਰਿਵਾਰ ਪਾਲਣ ਦੀ ਮਰਿਆਦਾ ਗੁਰੂ ਘਰ ਦੇ ਗੁਰਮਤਿ ਅਨੁਸਾਰ ਹੈ, ਉਹਦੇ ਅਨੁਸਾਰ ਕਰ, ਪੂਰੀ ਮਰਿਆਦਾ ਨਿਭਾ, ਆਪਣਾ ਫਰਜ਼ ਅਦਾ ਕਰ, ਨਿਭਾ ਉਹਨੂੰ। ਜੇ ਛੱਡ ਦਿੱਤਾ ਘਰ-ਬਾਰ ਨੂੰ, ਵਿਹੰਗਮ ਸਾਧੂ ਬਣ ਗਿਆ, ਉਦਾਸੀ ਹੋ ਗਿਆ, ਉਪਰਾਮਤਾ ਲੈ ਲਈ, ਨਾਹੀ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾਕੋ ਵੱਡੋ ਅਭਾਗ। ਜੇ ਬੈਰਾਗੀ ਹੋ ਕੇ ਫੇਰ ਬੰਧਨਾਂ ਵਿੱਚ ਪੈ ਗਿਆ, ਜਿਵੇਂ ਮਹਾਂਪੁਰਖ ਸੁਣਾਉਂਦੇ, ਕਹਿੰਦੇ ਇੱਕ ਫਕੀਰੀ ਦੇਖ ਦੀ, ਇੱਕ ਭੇਖ ਦੀ, ਇੱਕ ਖਾ ਲਿਆ ਪੀ ਲਿਆ ਗਧੇ ਵਾਂਗੂ ਲੇਟ ਦੀ, ਇੱਕ ਪਿੱਛੇ ਮੁੜ ਮੁੜ ਦੇਖਦੀ।
ਇੱਕ ਕਹਿੰਦੇ ਕੱਲਾ ਭੇਖ ਹੀ ਪਾ ਲਿਆ ਵੀ ਮੈਂ ਫਕੀਰ ਬਣ ਗਿਆ, ਬਸ ਇਹਦੇ ਤੱਕ ਸੀਮਤ ਰਹਿ ਗਿਆ, ਉਹ ਵੀ ਫੇਲ ਹੈ। ਇੱਕ ਕਹਿੰਦੇ ਖਾਧਾ ਪੀਤਾ, ਦੋ ਵਾਰ ਢਿੱਡ ਤੇ ਹੱਥ ਫੇਰਿਆ, ਰਾਮ ਰਾਮ ਕਿਹਾ, ਚੱਲ ਮੇਰੇ ਭਾਈ, ਉਹ ਵੀ ਲੇਖਾ ਦੇਣਾ ਪੈਣਾ। ਇੱਕ ਕਹਿੰਦੇ ਪਿੱਛੇ ਨੂੰ ਮੁੜ ਮੁੜ ਆਪਣੇ ਪਰਿਵਾਰ ਵੱਲ ਦੇਖੀ ਜਾਣਾ, ਨਾਲੇ ਘਰ ਛੱਡਤਾ, ਫਿਰ ਘਰ ਨੂੰ ਪਰਿਵਾਰ ਨੂੰ ਦੇਖੀ ਜਾਣਾ, ਧੀਆਂ ਪੁੱਤਰਾਂ ਦਾ, ਭੈਣ ਭਰਾਵਾਂ ਦਾ ਮੋਹ ਜਾਗ ਆਉਣਾ। ਇਹ ਵੀ ਸਾਧ ਸੰਗਤ ਉੱਥੇ ਪਾਸ ਨਹੀਂ ਹੈ। ਤਾਂ ਤੇ ਜਿਹੜਾ ਇਹ ਫਿਰ ਵੈਰਾਗੀ ਬੰਧਨ ਕਰੈ ਤਾਂ ਕੋ ਵੱਡੋ ਅਭਾਗ, ਉਹ ਤੋਂ ਮਾੜੇ ਭਾਗ ਕਿਸੇ ਦੇ ਨਹੀਂ ਹੈ। ਅਭਾਗੀ ਕਿਹਾ ਉਹਨੂੰ ਜਿਹੜਾ ਬੰਧਨਾਂ ਵਿੱਚ ਪੈ ਜਾਂਦਾ। ਤਾਂ ਤੇ ਸਾਧ ਸੰਗਤ ਤੇ ਪ੍ਰਵਾਨ ਹੋਈ ਹੈ। ਜਿਨ ਤੂੰ ਜਾਤਾ ਸੋ ਗ੍ਰਹਿਸਤ ਉਦਾਸੀ ਪ੍ਰਵਾਨ। ਜਿਹਨੇ ਇਸ ਭੇਦ ਨੂੰ ਸਮਝ ਲਿਆ, ਜਾਣ ਲਿਆ, ਜੋ ਗੁਰੂ ਨਾਨਕ ਦਾ ਮਿਸ਼ਨ ਹੈ, ਇਹ ਸਾਧ ਸੰਗਤ ਫਿਰ ਜੋ ਗੁਰਬਾਣੀ ਦਾ ਸਿਧਾਂਤ ਹੈ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ। ਭਾਵੇਂ ਉਦਾਸੀ ਹੈ, ਭਾਵੇਂ ਗ੍ਰਹਿਸਤੀ ਹੈ, ਉਹ ਪ੍ਰਵਾਨ ਹੈ। ਗੁਰੂ ਨੂੰ ਭਾਉਣਾ ਚਾਹੀਦਾ, ਲੋਕਾਂ ਨੂੰ ਨਹੀਂ। ਲੋਕ ਤਾਂ ਕਿਸੇ ਦੇ ਖੁਸ਼ ਹੀ ਨਹੀਂ ਹੁੰਦੇ ਸਾਧ ਸੰਗਤ। ਦੁਨੀਆ ਖੁਸ਼ ਹੋਈ ਹੈ ਕਿਸੇ ਤੇ? ਪਰ ਜਿਹੜੇ ਮੂਰਖ ਲੋਕ ਨੇ, ਉਹ ਦੁਨੀਆ ਕਰਕੇ ਦੀਨ ਗਵਾ ਲੈਂਦੇ ਆ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਬਾਏਂ ਕੁਹਾੜਾ ਮਾਰਿਆ, ਗਾਫਲ ਆਪਣੇ ਮਾਸ। ਆਓ, ਰਹਿੰਦਾ ਸਮਾਂ ਸਤਿਕਾਰਯੋਗ ਸੰਤ ਬਾਬਾ ਹਰਨੇਕ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ, ਰਾਮਪੁਰ ਨਗਰ ਵਾਲੇ, ਗੁਰਦੁਆਰਾ ਬੁੰਗਾ ਸਾਹਿਬ, ਉਹ ਵੀ ਆਪ ਜੀ ਨੂੰ ਤੁਹਾਡੇ ਦਰਸ਼ਨ ਕਰਨਗੇ, ਗੁਰਬਾਣੀ ਦਾ ਕਥਾ ਕੀਰਤਨ ਵਿਚਾਰਾਂ ਸੁਣਾਉਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ, ਮਾੜੀ ਗੱਲ ਛੱਡ ਦਿਓ, ਚੰਗੀ ਪੱਲੇ ਬੰਨ੍ਹ ਲਿਓ। ਨਾਲੇ ਵਿਹਾਰ ਸਿੱਧ, ਨਾਲੇ ਪਰਿਵਾਰ ਸਿੱਧ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਗੁਰੂ ਫਤਿਹ ਦੀ ਸਾਂਝ ਕਰੋ ਜੀ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਬਾਬਾ ਚੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਪਹੁੰਚੇ ਮਹਾਂਪੁਰਸ਼ ਮਨਜੀਤ ਸਿੰਘ ਜੀ, ਮਨਦੀਪ ਸੰਦੀਪ ਸਿੰਘ ਜੀ ਅਤਰ ਸਾਹਿਬ ਵਾਲੇ, ਉਹਨਾਂ ਦਾ ਸਨਮਾਨ ਕਰਨਗੇ ਮਹਾਨਪੁਰ ਬਿੰਦਰ ਦਾਸ ਜੀ ਅਤੇ ਸੰਤ ਰਮੇਸ਼ ਸਿੰਘ ਜੀ ਰੌਂਪੁਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਹਰੇਕ ਸਿੰਘ ਜੀ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਸਾਰੇ ਤਰ੍ਹਾਂ ਦੇ ਸੰਗਤਾਂ ਨੂੰ ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ। ਸੰਤ ਬਾਬਾ ਅਨੇਕ ਸਿੰਘ ਜੀ ਰੌਂਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।